ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਰੱਖੜ ਪੁੰਨਿਆ ਦਾ ਦਿਨ ਸੀ। ਉਸ ਦਿਨ ਸਰਕਾਰੀ ਮੁਲਾਜ਼ਮਾਂ ਨੂੰ ਸਰਕਾਰ ਵੱਲੋਂ ਪਹਿਲੇ 2 ਘੰਟਿਆਂ ਦੀ ਛੁੱਟੀ ਦਾ ਐਲਾਨ ਕੀਤਾ ਗਿਆ ਸੀ, ਤਾਂ ਕਿ ਨੌਕਰੀ ਕਰਦੀਆਂ ਧੀਆਂ ਭੈਣਾਂ ਆਪਣੇ ਵੀਰਾਂ ਦੇ ਗੋਰੇ ਨਿਸ਼ੋਹ ਗੁੱਟਾਂ 'ਤੇ ਸੋਹਣੀਆਂ-ਸੋਹਣੀਆਂ ਰੱਖੜੀਆਂ ਸਜਾ ਕੇ ਉਹਨਾਂ ਦੇ ਸ਼ਗਨ ਮਨਾ ਸਕਣ। ਵੀਰਾਂ ਦੀਆਂ ਸੁੱਖਾਂ ਮੰਗਦੀਆਂ ਭੈਣਾਂ ਨੂੰ ਤਾਂ ਇਹ ਦਿਨ ਮਸਾਂ ਆਉਂਦਾ ਹੈ। ਉਸ ਦਿਨ ਸਾਰੀਆਂ ਕੁਲੀਗਜ਼ ਆਪੋ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹ ਕੇ ਆਈਆਂ ਸਨ। ਰੱਖੜੀਆਂ 'ਤੇ ਵੀਰਾਂ ਵੱਲੋਂ ਕੀ ਕੁਝ ਮਿਲਿਆ ਦੀ ਜ਼ਬਰਦਸਤ ਕਮੈਂਟਰੀ ਹੋ ਰਹੀ ਸੀ। ਮੇਰੇ ਬ੍ਰਦਰਜ਼ ਨੇ ਕਿਹਾ, "ਲੈ ਭਾਈ ਕੁੜੀਏ, ਖੁੱਲ੍ਹ ਕੇ ਦੱਸ ਦੇ ਬਈ, ਤੂੰ ਸਕੂਟਰੀ ਲੈਣੀ ਏ ਜਾਂ ਤੈਨੂੰ ਨਕਦ ਕੈਸ਼ ਦੇ ਦੇਈਏ? ਛੇਤੀ ਦੱਸ, ਸੰਗਣਾ-ਸੁੰਗਣਾ ਨਹੀਂ। ਸਾਲ ਮਗਰੋਂ ਮਸਾਂ ਕਿਤੇ ਉਡੀਕਦਿਆਂ ਨੂੰ ਇਹ ਤਿਉਹਾਰ ਆਉਂਦਾ।" ਸਤਵੰਤ ਨੇ ਸੱਚੀ ਜਾਂ ਝੂਠੀ ਤਕੜੇ ਘਰ ਦੀ ਧੀ ਹੋਣ ਦੀ ਫੜ ਮਾਰੀ। ਮੇਰੀ ਮਾਂ ਨੇ ਵੀ ਪਹਿਲਾਂ ਹੀ 2 ਤੋਲਿਆਂ ਦੀ ਸੋਨੇ ਦੀ ਚੈਨੀ ਕਰਵਾ ਕੇ ਰੱਖੀ ਹੋਈ ਸੀ। ਕਹਿੰਦੀ, "ਲੈ ਫੜ, ਹੁਣੇ ਈ ਪਾ ਲੈ ਗਲ 'ਚ। ਸਹੁਰਿਆਂ 'ਚ ਭੱਲ ਬਣਾਉਣ ਦੇ ਇਹੋ ਜਿਹੇ ਮੌਕੇ ਕਿਤੇ ਰੋਜ਼-ਰੋਜ਼ ਥੋੜ੍ਹਾ ਆਉਂਦੇ ਨੇ।" ਰਣਜੀਤ ਮੈਡਮ ਵੀ ਕਦੋਂ ਪਿੱਛੇ ਰਹਿਣ ਵਾਲੀ ਸੀ, ਉਹ ਤਾਂ ਉਤਲੇ ਪੱਟ ਦੀ ਗੱਲ ਸੁੱਟਣ ਵਿੱਚ ਪਹਿਲਾਂ ਹੀ ਬਥੇਰੀ ਮਾਹਰ ਸੀ। ਮੇਰੀ ਭਾਬੀ ਨੇ ਪਿਓਰ ਸਿਲਕ ਦੇ 4 ਸੂਟ ਸਾਡੇ ਦੋਹਾਂ ਭੈਣਾਂ ਵਾਸਤੇ ਪਹਿਲਾਂ ਹੀ ਖਰੀਦ ਕੇ ਰੱਖੇ ਪਏ ਸੀ। ਮੈਨੂੰ ਕਹਿੰਦੀ ਰੱਖੇ ਪਏ ਸੀ, ਕਹਿੰਦੀ, "ਦੀਦੀ, ਤੁਸੀਂ ਵੱਡੇ ਓ, ਪਹਿਲਾਂ ਤੁਹਾਡਾ ਹੱਕ ਬਣਦਾ। ਇਹਨਾਂ ਚਾਰਾਂ ਸੂਟਾਂ ਵਿੱਚੋਂ ਦੋ ਆਪਣੀ ਪਸੰਦ ਦੇ ਹੁਣੇ ਹੀ ਚੁੱਕ ਲਵੋ, ਫਿਰ ਛੋਟੀ ਦੀਦੀ ਨੇ ਆ ਜਾਣਾ।" ਸੁਖਜੀਤ ਨੇ ਵੀ ਲੈਣ-ਦੇਣ ਦੇ ਇਸ ਸ਼ੇਖੀ ਸਮਾਰੋਹ ਵਿੱਚ ਆਪਣਾ ਬਣਦਾ ਸਰਦਾ ਯੋਗਦਾਨ ਪਾਉਣ ਵਿੱਚ ਕਾਹਨੂੰ ਪਿੱਛੇ ਰਹਿਣਾ ਸੀ। ਉਹ ਗੱਪਾਂ ਮਾਰਨ ਵਿੱਚ ਇੰਨੀਆਂ ਮਸਰੂਫ ਸਨ ਕਿ ਕੋਲ ਬੈਠੀ ਨੀਲਮ ਦਾ ਉਹਨਾਂ ਨੂੰ ਚੇਤਾ ਹੀ ਭੁੱਲ ਗਿਆ ਸੀ। ਉਹ ਕਦੋਂ ਦੀ ਚੁੱਪਚਾਪ ਬੈਠੀ ਉਹਨਾਂ ਦੀਆਂ ਚੱਕਵੀਆਂ ਗੱਲਾਂ ਸੁਣੀ ਜਾ ਰਹੀ ਸੀ ਤੇ ਮੂੰਹ 'ਤੇ ਉਂਗਲੀ ਰੱਖ ਕੇ ਪਤਾ ਨਹੀਂ ਕਿਹੜੇ ਖ਼ਿਆਲਾਂ ਦੀ ਬੇੜੀ ਚੜ੍ਹ ਗਈ ਸੀ। ਮੈਡਮਾਂ ਦਾ ਧਿਆਨ ਉਦੋਂ ਹੀ ਉਸ ਵੱਲ ਗਿਆ ਜਦੋਂ ਚਪੜਾਸੀ ਚਾਹ ਲੈ ਕੇ ਆ ਗਿਆ, ਕਿਉਂਕਿ ਉਸ ਦੇ ਆਉਣ ਨਾਲ ਉਹਨਾਂ ਨੂੰ ਚੱਲਦੀ ਵਾਰਤਾਲਾਪ ਨੂੰ ਜਬਰੀ ਬ੍ਰੇਕਾਂ ਲਾਉਣੀਆਂ ਪਈਆਂ। ਨੀਲਮ ਉਹਨਾਂ ਦੀਆਂ ਗੱਲਾਂ ਸੁਣ ਤਾਂ ਰਹੀ ਸੀ, ਪਰ ਉਸਦੇ ਚੇਤਿਆਂ ਦੀ ਪਟਾਰੀ ਵਿੱਚੋਂ ਕਈ ਵਰ੍ਹੇ ਪਹਿਲਾਂ ਬੀਤੀ ਇੱਕ ਘਟਨਾ ਖਿਸਕ ਕੇ ਬਾਹਰ ਆ ਗਈ ਸੀ ਤੇ ਉਸਦੇ ਦਿਲ-ਦਿਮਾਗ ਵਿੱਚ ਮੁੜ ਤੋਂ ਤਾਜ਼ਾ ਹੋ ਗਈ ਸੀ। ਉਸ ਘਟਨਾ ਨੇ ਚੰਗੀ ਭਲੀ ਬੈਠੀ ਨੀਲਮ ਨੂੰ ਘੋਰ ਉਦਾਸੀ ਦੇ ਆਲਮ ਵਿੱਚ ਲਿਜਾ ਸੁੱਟਿਆ ਸੀ, ਜਿਵੇਂ ਜ਼ਖ਼ਮਾਂ 'ਤੇ ਆਏ ਖਰੀਂਢ ਨੂੰ ਉਚੇੜ ਕੇ ਕਿਸੇ ਨੇ ਦੁਬਾਰਾ ਟਸ-ਟਸ ਕਰਨ ਲਾ ਦਿੱਤਾ ਹੋਵੇ। ਇਸੇ ਕਰਕੇ ਉਹ ਉਦਾਸ ਜਿਹੀ ਹੋ ਕੇ ਇੱਕ ਪਾਸੇ ਨੂੰ ਟੇਢੀ ਹੋਈ ਬੈਠੀ ਸੀ। ਉਹ ਤਾਂ ਕਦੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਗਈ ਹੀ ਨਹੀਂ ਸੀ। ਉਸਨੂੰ ਆਪਣੇ ਪੇਕੇ ਪਰਿਵਾਰ ਦਾ ਸਾਰਾ ਭੇਤ ਸੀ ਬਈ ਉੱਥੇ ਤਾਂ ਉਹ ਲੋਕ ਰਹਿੰਦੇ ਹਨ ਜਿਹੜੇ ਕਹੀ 'ਤੇ ਟੁੱਕ ਧਰ ਕੇ ਖਾਂਦੇ ਹਨ। ਪਰ ਨਾਲ ਦੀਆਂ ਸਾਥਣਾਂ ਦੇ ਵਾਰ-ਵਾਰ ਕਹਿਣ 'ਤੇ ਉਹ ਵੀ ਉਸ ਸਾਲ ਵੱਡੇ ਭਰਾ ਦੇ ਘਰ ਰੱਖੜੀ ਬੰਨ੍ਹਣ ਪਹੁੰਚ ਗਈ ਸੀ।
ਭਰਾ ਤਾਂ ਕਿਤੇ ਬਾਹਰ ਗਿਆ ਹੋਇਆ ਸੀ, ਬੱਚੇ ਟਿਊਸ਼ਨ ਗਏ ਹੋਏ ਸਨ, ਭਰਜਾਈ ਇਕੱਲੀ ਹੀ ਘਰ ਸੀ। ਨੀਲਮ ਨੂੰ ਆਈ ਦੇਖ ਕੇ ਉਸ ਨੇ ਨੱਕ-ਮੂੰਹ ਵੱਟਦਿਆਂ ਮੱਥੇ 'ਤੇ ਕਈ ਤਿਉੜੀਆਂ ਪਾ ਲਈਆਂ ਸਨ। ਪਾਣੀ ਦਾ ਗਲਾਸ ਵੀ ਮਿਜ਼ਾਜ ਨਾਲ ਹੀ ਫੜਾਇਆ ਤੇ ਫਿਰ ਔਖੀ ਜਿਹੀ ਹੋ ਕੇ ਬੋਲੀ, "ਨਾ ਤੈਨੂੰ ਐਤਕੀਂ ਕਿੱਧਰੋਂ ਲੱਸ ਚੜ੍ਹ ਗਿਆ ਰੱਖੜੀ ਬੰਨ੍ਹਣ ਦਾ? ਕਦੇ ਅੱਗੇ ਨਾ ਪਿੱਛੇ। ਮੱਤ ਦੀਏ ਮਾਰੀਏ, ਤੈਨੂੰ ਚੰਗਾ ਭਲਾ ਪਤੈ ਬਈ ਐਤਕੀਂ ਰੱਖੜੀ ਤੇਰੀ 23 ਤਰੀਕ ਦੀ ਐ। ਐਨੀਂ ਦਿਨੀਂ ਤਾਂ ਮੁਲਾਜ਼ਮਾਂ ਕੋਲ ਸਬਜ਼ੀ ਖ਼ਰੀਦਣ ਜੋਗੇ ਪੈਸੇ ਨਹੀਂ ਹੁੰਦੇ। ਤੈਨੂੰ ਵੱਡੀ ਰਕਾਨ ਨੂੰ ਹੁਣ ਮੈਂ ਕਿੱਥੋਂ ਰਪੌਲ ਹਰੇ ਕਰਕੇ ਦੇ ਦਿਆਂ?" ਫਿਰ ਉਹ ਉਸਦੇ ਬੱਚੇ ਵੱਲ ਉਂਗਲ ਕਰਕੇ ਬੋਲੀ, "ਰਹਿੰਦਾ-ਖੂੰਹਦ ਚੰਦ ਤੂੰ ਹੋਰ ਚਾੜ੍ਹਤਾ ਬਈ ਮੁੰਡੇ ਨੂੰ ਵੀ ਨਾਲ ਲੈ ਕੇ ਆਈ ਏਂ।" ਭਰੀ-ਪੀਤੀ ਭਰਜਾਈ ਨੇ 50 ਰੁਪਏ ਦਾ ਇੱਕ ਮੈਲਾ ਜਿਹਾ ਨੋਟ ਉਸਦੇ ਪੈਰਾਂ ਵੱਲ ਵਗਾਹ ਕੇ ਮਾਰਿਆ। "ਨਹੀਂ ਭਾਬੀ, ਤੂੰ ਰਹਿਣ ਦੇ ਪੈਸੇ ਦੇਣ ਨੂੰ, ਮੈਂ ਕਿਹੜਾ ਪੈਸੇ ਲੈਣ ਦੀ ਮਾਰੀ ਰੱਖੜੀ ਲੈ ਕੇ ਆਈ ਆਂ, ਮੈਂ ਤਾਂ ਊਈਂ ਨਾਲ ਦੀਆਂ ਦੀ ਰੀਸੀਂ ਆ ਗਈ।" ਉਸਦੀ ਲਾਹ-ਪਾਹ ਹੀ ਐਨੀ ਹੋ ਗਈ ਸੀ ਕਿ ਛੋਟੇ ਭਰਾ ਦੇ ਘਰ ਰੱਖੜੀ ਲੈ ਕੇ ਜਾਣ ਦਾ ਉਸਦਾ ਜੇਰਾ ਹੀ ਨਾ ਪਿਆ। "ਲੈ ਆਹ ਰੱਖੜੀ ਛੋਟੇ ਭਰਾ ਦੀ ਐ, ਉਹਨਾਂ ਦੇ ਘਰੇ ਪਹੁੰਚਦੀ ਕਰ ਦੇਵੀਂ।" ਤੇ ਉਹ ਬਗ਼ੈਰ ਚਾਹ ਪੀਤੇ ਉੱਠ ਕੇ ਤੁਰ ਪਈ ਸੀ। ਉਸ ਨੇ ਰੱਬ ਦਾ ਲੱਖ-ਲੱਖ ਸ਼ੁਕਰ ਕੀਤਾ ਕਿ ਉਸਦੇ ਛੋਟੇ ਜਿਹੇ ਬੱਚੇ ਨੂੰ ਗੱਲ ਦੀ ਸਮਝ ਨਹੀਂ ਸੀ ਲੱਗੀ, ਨਹੀਂ ਤਾਂ ਉਸਨੇ ਘਰ ਜਾ ਕੇ ਸਾਰਾ ਕੁਝ ਹੂਬਹੂ ਦੱਸ ਦੇਣਾ ਸੀ ਤੇ ਲੱਗੀ ਨਹੀਂ ਤਾਂ ਉਸਨੇ ਤਾਂ ਘਰ ਜਾ ਕੇ ਸਾਰਾ ਕੁਝ ਦੱਸ ਦੇਣਾ ਸੀ ਤੇ ਫਿਰ ਪਤੀ ਨੇ ਵੀ ਉਸ ਨਾਲ ਘੱਟ ਨਹੀਂ ਸੀ ਗੁਜ਼ਾਰਨੀ। ਪੰਜ ਕੁ ਦਿਨਾਂ ਬਾਅਦ ਛੋਟੇ ਭਰਾ ਦਾ ਸੁਨੇਹਾ ਆਇਆ, "ਵੱਡੇ ਦਾ ਮੁੰਡਾ ਆਇਆ ਸੀ ਸਾਡੇ ਘਰੇ ਤੇਰੀ ਭੇਜੀ ਹੋਈ ਰੱਖੜੀ ਫੜਾਉਣ। ਮੈਂ ਤਾਂ ਮੋੜ ਤੀ ਉਵੇਂ ਈ। ਨਾ ਤੂੰ ਆਪ ਕਾਹਤੋਂ ਨਾ ਆਈ ਮੇਰੇ ਘਰੇ? ਨਾ ਕੀ ਗੱਲ, ਅਸੀਂ ਕੀ ਇੱਥੇ ਪਾਕਿਸਤਾਨੋਂ ਲਿਆ ਕੇ ਕੰਡੇ ਆਲੀ ਤਾਰ ਲਾਈ ਹੋਈ ਐ?" ਸਟਾਫ਼ ਮੈਂਬਰਾਂ ਦੀਆਂ ਫੁਕਰੀਆਂ ਸੁਣ ਕੇ ਉਸਦੇ ਮਨ ਨੂੰ ਸੱਚ ਨਹੀਂ ਆ ਰਿਹਾ ਸੀ। ਕਿਤੇ ਇਹ ਮਨੋਂ ਈ ਤਾਂ ਨਹੀਂ ਗੁਲਗੁਲੇ ਥੱਪੀ ਜਾਂਦੀਆਂ, ਹਵਾ ਤਾਂ ਸਾਰੇ ਥਾਈਂ ਇੱਕੋ ਜਿਹੀ ਵਗਦੀ ਐ। ਨਾਲ ਹੀ ਖ਼ਿਆਲ ਆਇਆ, ਪਰ ਧੀਆਂ ਨੂੰ ਤਾਂ ਮਾਪਿਆਂ ਦੇ ਸੌ-ਸੌ ਪਰਦੇ ਰੱਖਣੇ ਪੈਂਦੇ ਆ, ਮੈਂ ਕਿਹੜਾ ਆਪਣੇ ਨਾਲ ਹੋਈ ਬੀਤੀ ਦੀ ਕਿਸੇ ਕੋਲ ਭਾਫ਼ ਕੱਢੀ ਸੀ। "ਨੀਲਮ ਮੈਮ, ਤੁਸੀਂ ਕੁਝ ਦੱਸਿਆ ਈ ਨਹੀਂ ਬਈ ਰੱਖੜੀ ਬੰਨ੍ਹਣ ਦਾ ਤੁਸੀਂ ਮਾਪਿਆਂ ਤੋਂ ਕੀ ਕੁਝ ਲਿਆਏ ਓ?" ਸਤਵੰਤ ਮੈਡਮ ਨੇ ਉਸ ਵੱਲ ਮੂੰਹ ਕਰਕੇ ਪੁੱਛਿਆ। "ਮੈਂ ਤਾਂ ਕਦੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਈ ਨਹੀਂ ਗਈ, ਕਿਉਂਕਿ ਇਹ ਪਵਿੱਤਰ ਤਿਉਹਾਰ ਦੇਣ-ਲੈਣ ਦੀਆਂ ਅਖੌਤੀ ਰਸਮਾਂ ਨਾਲ ਜੁੜ ਗਿਆ ਏ। ਇਸੇ ਕਰਕੇ ਮੈਂ ਤਾਂ ਘਰ ਬੈਠੀ ਹੀ ਦੋਵੇਂ ਹੱਥ ਜੋੜ ਕੇ ਆਪਣੇ ਭਰਾਵਾਂ ਦੀ ਲੰਬੀ ਉਮਰ, ਖੁਸ਼ਹਾਲੀ ਤੇ ਤੰਦਰੁਸਤੀ ਵਾਸਤੇ ਅਰਦਾਸ ਕਰ ਲੈਂਦੀ ਆਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਰਾਵਾਂ ਦੀ ਲੰਮੀ ਉਮਰ ਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਕੀਤੀ ਗਈ ਅਰਦਾਸ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ। ਇਹੀ ਉਹਨਾਂ ਵਾਸਤੇ ਹਰ ਸਾਲ ਮੇਰੇ ਵੱਲੋਂ ਸਭ ਤੋਂ ਵੱਡਾ ਤੋਹਫ਼ਾ ਹੁੰਦਾ ਹੈ। ਬਾਕੀ ਮੇਰੇ ਘਰ ਉਸ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈ, ਕਿਸੇ ਵੀ ਚੀਜ਼ ਦੀ ਕੋਈ ਭੁੱਖ ਨਹੀਂ। ਬਸ ਉਹ ਜਿਉਂਦੇ ਵੱਸਦੇ ਰਹਿਣ, ਉਹਨਾਂ ਵੱਲੋਂ ਹਮੇਸ਼ਾ ਠੰਡੀ ਹਵਾ ਦੇ ਬੁੱਲੇ ਆਉਂਦੇ ਰਹਿਣ, ਮੇਰੀਆਂ ਸ਼ੁਭ ਇੱਛਾਵਾਂ ਹਮੇਸ਼ਾ ਹੀ ਉਹਨਾਂ ਦੇ ਨਾਲ ਹਨ। ਕਿਸੇ ਦੇ ਰਜ਼ਾਇਆ ਬੰਦਾ ਰੱਜਦਾ ਸੁਣਿਆ ਕਦੇ?" ਹੁਣ ਸਾਰੀਆਂ ਟੀਚਰਾਂ ਵਿਟ-ਵਿਟ ਉਸਦੇ ਮੂੰਹ ਵੱਲ ਤੱਕੀ ਜਾ ਰਹੀਆਂ ਸਨ। ਉਹਨਾਂ ਨੇ ਤਾਂ ਕਦੇ ਇਉਂ ਸੋਚਿਆ ਹੀ ਨਹੀਂ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।